ਹਾਲ ਚਾਲ ਦੋਸਤੋ, ਉਮੀਦ ਕਰਦੇ ਹਾਂ ਸਭ ਠੀਕ ਹੀ ਹੋਣਗੇ ਤੇ ਆਪਾਂ ਵੀ ਪੂਰੀ ਚੜ੍ਹਦੀ ਕਲਾ ਦੇ ਵਿੱਚ। ਤੇ ਇੱਕ ਆਪਾਂ ਗੱਲ ਕਰਨੀ ਸੀ ਨਾ, ਕਈ ਲੋਕ ਕਮੈਂਟ ਕਰਦੇ ਆ ਨਾ ਜਾਂ ਕੋਈ ਪੁੱਛਦੇ ਆ ਬਈ ਸੇਮ ਐਚ ਪੀ ਦੇ tractor ਇੱਕੋ ਜਿਹਾ ਜ਼ੋਰ ਕਿਉਂ ਨਹੀਂ ਮਾਰ ਰਹੇ, ਕਿ ਯਾਰ ਮੇਰਾ tractor ਜਿਹੜਾ ਪੰਜਾਹ ਐਚ ਪੀ ਦਾ ਉਹ ਦੂਜੇ ਹਾਈ 'ਚ ਤਵੀਆਂ ਖਿੱਚਦਾ ਨਹੀਂ ਤੇ ਉਹਦੇ ਵਾਲਾ ਦੂਜੇ ਹਾਈ 'ਚ ਤਵੀਆਂ ਖਿੱਚੀ ਜਾਂਦਾ ਹੈਗਾ, ਜਾਂ ਕੋਈ ਮੰਨ ਲਓ ਤੀਜੇ ਮੀਡੀਅਮ 'ਚ ਨਹੀਂ ਮੇਰੇ tractor ਵਾਹੀ ਕਰਦਾ, ਉਹਦਾ tractor ਆਹ ਗੇਅਰ 'ਚ ਵਾਹੀ ਕਰਦਾ। ਤੋ ਇਹਦੇ ਰਿਲੇਟਡ ਹੀ ਆਪਾਂ ਇੱਕ ਨਿੱਕੀ ਜਿਹੀ ਵੀਡੀਓ ਬਣਾਉਣੇ ਹੈਗੇ ਦੋ ਤਿੰਨ ਮਿੰਟ ਦੀ। ਉਮੀਦ ਕਰਦੇ ਹਾਂ ਤੁਸੀਂ ਸਮਝ ਜਾਓਗੇ ਨਾ, ਦਿਮਾਗ 'ਚ ਪੈ ਜੂ ਗੱਲ। ਇਹਦਾ ਕੀ ਗੱਲ ਹੁੰਦੀ ਹੈ ਨਾ ਵੀਰੇ, ਇੱਕ ਤਾਂ ਟਾਇਰ ਦੀ ਸਪੀਡ ਰੇਸ਼ੋ, ਗੇਅਰ ਰੇਸ਼ੋ, ਬਾਹਲੀਆਂ ਚੀਜ਼ਾਂ ਮੈਟਰ ਕਰਦੀਆਂ ਹੁੰਦੀਆਂ। ਨਿੱਕੀ ਜਿਹੀ ਚੀਜ਼ ਹੀ ਹੁੰਦੀ ਆ ਉਹ ਤਾਂ, ਪਰ ਮੈਟਰ ਬਹੁਤ ਚੀਜ਼ਾਂ ਕਰਦੀਆਂ ਹੁੰਦੀਆਂ ਇਹ 'ਚ। ਹੁਣ ਜਿਵੇਂ ਮੰਨ ਕੇ ਚੱਲੋ, ਜਿਵੇਂ ਕਿ ਹੁਣ ਆਪਾਂ ਗੱਲ ਕਰਦੇ ਹਾਂ ਯਾਰ ਇੱਕ ਪੁਰਾਣੇ ਟਰੈਕਟਰਾਂ ਦੀ ਹਾਈ ਲੋ ਮੀਡੀਅਮ ਵਾਲੇ ਦੀ ਗੱਲ ਕਰੀਏ ਤੇ ਪੁਰਾਣੇ ਹਾਈ ਲੋ ਵਾਲੇ ਦੀ ਤੇ ਹੁਣ ਜਿਹੜੇ ਹਾਈ ਲੋ ਮੀਡੀਅਮ ਆ ਨਾ, ਇਹਨਾਂ 'ਚ ਡਿਫਰੈਂਸ ਕੀ ਹੈ ਇਹਨਾਂ ਦੀ ਗੇਅਰ ਸਪੀਡ ਦੀ। ਹੁਣ ਜਿਵੇਂ ਜਿਹੜੇ ਲੋ ਗੇਅਰ ਸੀ ਉਹਨਾਂ ਦੀ ਸਪੀਡ ਤਾਂ ਜਮਾਂ ਘਟਾਤੀ, ਜਿਹੜੇ ਗੇਅਰ ਮੀਡੀਅਮ ਨੇ ਇਹਨਾਂ ਦੀ ਸਪੀਡ ਪੁਰਾਣੇ ਲੋ ਵਾਲੀ ਕਰਤੀ ਹੈ ਨਾ, ਕਿ ਇਹਨਾਂ 'ਚ ਮੀਡੀਅਮ ਗੇਅਰ ਤਾਂ ਹੀ ਪੈ ਗਿਆ ਵਿੱਚ। ਤੇ ਹੁਣ ਚੱਕਰ ਕੀ ਹੈ, ਪਹਿਲਾਂ ਤਾਂ ਆਪਾਂ tractor ਪਾਉਂਦੇ ਹੁੰਦੇ ਸੀ ਤੀਜੇ ਲੋ ਤੇ ਚੌਥੇ ਲੋ ਤੇ ਪਹਿਲੇ ਹਾਈ ਦੇ ਵਿੱਚ। ਹੁਣ ਕੀ ਹੋਣ ਲੱਗ ਗਿਆ, ਦੂਜਾ ਮੀਡੀਅਮ, ਤੀਜਾ ਮੀਡੀਅਮ ਤੇ ਪਹਿਲਾ ਹਾਈ। ਹੁਣ ਚੌਥਾ ਮੀਡੀਅਮ ਕੰਮ ਨਹੀਂ ਕਰਦਾ ਆਪਣਾ ਤੇ ਇੱਥੋਂ ਤੱਕ ਹੀ ਰਹਿ ਗਿਆ। ਹੁਣ ਜਿਵੇਂ ਆਪਾਂ ਬਰਾਬਰ ਦੇ tractor ਲਾ ਲਈਏ, ਜਿਵੇਂ ਕਿ ਸਵਰਾਜ ਅੱਠ ਸੌ ਪਚਵੰਜਾ ਲਾ ਲਈਏ ਤੇ ਇੱਕ ਫਾਰਮ ਸੱਠ ਲਾ ਲਈਏ, ਜਿਹੜੀ ਕਿ ਫਾਰਮ ਸੱਠ ਦੀ ਸਪੀਡ ਹੈਗੀ ਆ ਬਾਹਲੀ ਸਹੀ ਗੇਅਰਾਂ ਦੀ, ਜਿਵੇਂ ਉਹ ਦੂਜੇ ਹਾਈ 'ਚ ਵੀ ਤਵੀਆਂ ਖਿੱਚ ਲੈਂਦਾ ਆਰਾਮ ਨਾਲ, ਕਿਉਂਕਿ ਇਹਨਾਂ ਦੀ ਜਿਹੜੀ ਦੂਜੀ ਹਾਈ ਦੀ ਸਪੀਡ ਹੈ ਨਾ ਦਸ ਦੂਸ ਦੀ ਆ, ਤੇ ਸਵਰਾਜ ਦੀ ਹੈ ਜਿਹੜੀ ਦੂਜੇ ਹਾਈ ਦੀ, ਇਹਦੀ ਸਪੀਡ ਵੱਧ ਆ ਗਈ। ਹੈ ਤਾਂ ਇਹ ਇਕੁਅਲ ਐਚ ਪੀ ਦੇ ਆ ਗਏ, ਪਰ ਉਹ ਸਪੀਡ ਜ਼ਿਆਦਾ ਹੋਣ ਕਰਕੇ ਉਹ ਜ਼ਿਆਦਾ ਦਬਦਾ ਗਾ, ਉਹਨੂੰ ਤੋਂ ਓਨਾ ਜ਼ੋਰ ਲੱਗਦਾ ਨਹੀਂ। ਉਹਦੀ ਤੀਜੀ ਮੀਡੀਅਮ ਤੇ ਪਹਿਲੇ ਹਾਈ ਆ ਗੇਅਰ। ਵੈਸੇ ਤਾਂ ਮੋਸਟਲੀ ਹਰੇਕ tractor ਦੀ ਜਿਹੜੀ ਕੰਪਨੀ ਆ ਪਹਿਲਾ ਹਾਈ ਤੇ ਤੀਜਾ ਮੀਡੀਅਮ ਹੀ ਆਪਾਂ ਨੂੰ ਗੇਅਰ ਦਿੰਦੀ ਹੈਗੀ ਇਹ ਕੰਮ ਵਾਸਤੇ, ਖੇਤੀ ਵਾਲੇ ਵਾਸਤੇ, ਪਰ ਆਪਾਂ ਧੱਕੇ ਨਾਲ ਦੂਜਾ ਹਾਈ ਲਾਉਣੇ ਆ ਜਿਹੜਾ ਕਿ ਇੰਨਾ ਕੀ ਵਰਤੋਂ ਦੇ ਵਿੱਚ ਨਹੀਂ ਆਉਂਦਾ ਤੇ ਆਪਣੀ ਵਾਹੀ ਵੀ ਸਹੀ ਨਹੀਂ ਹੁੰਦੀ ਕਿਉਂਕਿ ਸਪੀਡ ਬਾਹਲੀ ਓਵਰ ਹੋ ਜਾਂਦੀ ਹੈ। ਹੁਣ ਜਿਵੇਂ ਇੱਕ sonalika ਦਾ tractor ਹੈਗਾ, ਉਹਦੇ ਪਹਿਲੇ ਹਾਈ ਦੀ ਸਪੀਡ ਤਾਂ ਹੈਗੀ ਹੈ ਸੱਤ ਦੀ ਤੇ ਦੂਜੇ ਹਾਈ ਦੀ ਹੈਗੀ ਸੋਲਾਂ ਦੀ। ਉਹ ਮਾਂ ਦਾ ਪੁੱਤ ਦੂਜਾ ਹਾਈ ਲੈਂਦੀ ਨਹੀਂ। ਹੁਣ ਤੁਸੀਂ ਆਖੋਗੇ ਕੰਪਨੀ ਨੇ ਆਹ ਕੀ ਕੀਤਾ, ਉਹਦੀ ਸੱਤ ਦੀ ਸਪੀਡ ਤਾਂ ਦਿੱਤੀ ਹੈ ਪਹਿਲੇ ਹਾਈ ਦੀ ਤਾਂ ਕਿ ਜਿਹੜੇ ਕਿ ਉਹਦੇ ਵੱਡੇ ਤੋਂ ਵੱਡਾ ਇੰਪਲੀਮੈਂਟ ਚੱਲ ਜੇ। ਹੁਣ ਪਹਿਲੇ ਹਾਈ 'ਚ ਤੁਸੀਂ ਐਂ ਲਾ ਲਓ, ਉਹ ਸੱਠ ਕੁ ਪਾਵਰ ਦਾ tractor ਤੁਸੀਂ ਚੌਵੀ ਜਾਂ ਛੱਬੀ ਤਵੀਆਂ ਆਰਾਮ ਨਾਲ ਖਿੱਚੂਗਾ, ਹੱਸ ਕੇ ਖਿੱਚੂਗਾ, ਕਿਉਂਕਿ ਉਹ 'ਚ ਉਨੀ ਪਾਵਰ ਹੈਗੀ ਹੈਗੀ ਕਿ ਉਹ ਮਤਲਬ ਘੇਰਾ ਵੱਧ ਮੱਲ ਲੂਗਾ। ਹੁਣ ਜੇ ਉਹਦੇ ਮਗਰ ਆਪਾਂ ਅਠਾਰਾਂ ਤਵੀਆਂ ਪਾਈ ਜਾਈਏ, ਇੱਕ ਤਾਂ ਆਪਾਂ ਨੂੰ ਤੇਲ ਦਾ ਖਰਚਾ ਵਧੂਗਾ ਤੇ ਉੱਤੋਂ ਆਪਣਾ ਕੰਮ ਵੀ ਨਿਬੜਨਾ, ਤੇਲ ਦਾ ਖਰਚਾ ਤਾਂ ਆਟੋਮੈਟਿਕਲੀ ਵਧੂਗਾ ਕਿ ਜਦੋਂ ਉਹਦਾ ਕੰਮ ਨਾ ਨਿਬੇੜਿਆ ਉਹਨੇ। ਇਸੇ ਕਰਕੇ ਕੰਪਨੀਆਂ ਹੁਣ ਜਿਹੜੇ ਟਰੈਕਟਰਾਂ ਦੀਆਂ ਗੇਅਰਾਂ ਦੀ ਸਪੀਡ ਘਟਾਈ ਜਾਂਦੀ ਹੈਗੀ ਤੇ ਵੱਡੇ ਗੇਅਰ ਤਾਂ ਨਹੀਂ ਚੱਕਦੇ ਆਪਣੇ, ਕਿਉਂਕਿ ਰੋਡ ਵਾਸਤੇ ਰਹਿ ਗਏ ਇਕੱਲੇ ਵੱਡੇ ਗੇਅਰ। ਤੇ ਇਹੀ ਮੇਜਰ ਰੀਜ਼ਨ ਹੁੰਦਾ ਕਿ ਸੇਮ ਐਚ ਪੀ ਦੇ tractor ਸੇਮ ਗੇਅਰ 'ਚ ਸੇਮ ਸੰਦ ਨੂੰ ਕਿਉਂ ਨਹੀਂ ਖਿੱਚਦੇ ਗੇ। ਤੇ ਬਾਕੀ ਟਾਇਰ ਤਾਂ ਹੁਣ ਲਗਭਗ ਪੰਜਾਹ ਐਚ ਪੀ 'ਚ ਸੋਲਾਂ ਦੀ ਆਉਣ ਲੱਗ ਗਈ। ਬਸ ਇਹੀ ਇੱਕ ਕਾਰਨ ਸੀਗਾ ਹਨਾ ਜਿਹਦੇ ਕਰਕੇ ਆਪਾਂ ਨੂੰ ਲੋਕ ਕਹੀ ਜਾਂਦੇ ਮੇਰਾ tractor ਆਹ ਗੇਅਰ 'ਚ ਨਹੀਂ ਖਿੱਚਦਾ, ਮੇਰਾ tractor ਇਹ ਗੇਅਰ 'ਚ ਨਹੀਂ ਖਿੱਚਦਾ। ਤੇ ਉਮੀਦ ਕਰਦੇ ਹਾਂ ਤੁਹਾਡਾ ਜਿਹੜਾ ਕਨਫਿਊਜ਼ਨ ਉਹ ਨਿੱਕਾ ਜਿਹਾ ਇਹ ਦੂਰ ਹੋ ਗਿਆ ਹੋਊਗਾ ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।